ਸਾਰੀ ਰਾਤ ਸਾਰਾ ਦਿਨ ਹੀ ਕੱਲ ਤੰਗ ਬੜਾ ਕੀਤਾ।
ਅੱਛਾ, ਇੱਕ ਹੋਰ ਵੀ ਹੈ ਅ, ਕੁਲਵੰਤ ਜੀ, ਮੇਰੇ ਜਿਵੇਂ ਹੁਣ ਦੰਦ ਹੈ ਨਾ, ਉਹਦੇ ਵਿੱਚ ਫਿਲਿੰਗ ਨਿਕਲੀ ਹੋਈ ਹੈ ਤੇ ਮੈਂ ਕਈ ਵਾਰ ਹੱਸਦੀ ਨੇ ਵੀ ਦਾਣੇ ਵਾਲੀ ਕੋਈ ਵੀ ਚੀਜ਼ ਖਾਓ ਤੇ ਦਾਣਾ ਉਸ ਫਿਲਿੰਗ ਵਾਲੀ ਜਗ੍ਹਾ 'ਚ ਨਾ ਫਸੇ, ਹੋ ਹੀ ਨਹੀਂ ਸਕਦਾ, ਤੇ ਉਹ ਸਾਰੇ ਖਾਦੇ ਹੋਏ ਖਾਣੇ ਦਾ ਸਵਾਦ ਹੀ ਤੁਹਾਡੇ ਕਿਰਕਰਾ ਹੋ ਜਾਂਦਾ।
ਹਾਂ, ਉੱਥੇ ਜ਼ਰੂਰ ਬਿਲਕੁਲ ਬਿਲਕੁਲ।
ਜੀ, ਤੇ ਅੱਜ ਕੀ ਸੁਣਾਓਗੇ?
ਹਾਂ- ਹਾਂਜੀ ਗਗਨ ਜੀ, ਮੈਂ ਆਪਣੇ ਬੜਾ ਵਧੀਆ ਸਾਰਿਆਂ ਨੇ ਸੁਣਾਇਆ ਤੇ ਆਪਣੇ ਗੁੱਡੀ ਪਾਰਵਤੀ ਬੇਟੀ ਦਾ ਜਨਮ ਦਿਨ ਬਹੁਤ ਬਹੁਤ ਵਧਾਈਆਂ ਨੂੰ।
ਜੀ। ਜੀ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਚਲੋ ਸਾਰਿਆਂ ਨੇ ਇੱਕ ਦੂਜੇ ਮੈਸੇਜ ਪੜ੍ਹੀ ਜਾਂਦੇ, ਪਰ ਮੈਂ ਡਰਾਈਵ ਕਰਦਾ ਥੋੜਾ, ਮੈਂ ਤਾਂ ਕੱਟ ਕਰ ਹੁੰਦਾ ਮੈਸੇਜ, ਸੌਰੀ ਆ, ਬੁਰਾ ਨਾ ਮਨਾਇਓ।
ਅੱਜ ਤੇ ਮੇਰੇ ਤੋਂ ਵੀ ਨਹੀਂ ਪੜ੍ਹੇ ਗਏ ਹਜੇ, ਹਜੇ ਤੇ WhatsApp ਵਾਲੇ ਤੇ YouTube ਵਾਲੇ ਸਾਰੇ ਬਾਕੀ ਪਏ ਆ, ਵਿੱਚ ਵਿੱਚ ਕੋਈ ਸੁਨੇਹਾ ਦਿਖ ਜਾਂਦਾ।
ਹਾਂਜੀ ਹਾਂਜੀ, ਪੜ੍ਹੀ ਤਾਂ ਜਾਂਦਾ ਮੈਂ, ਪਰ ਸੁਣ- ਜਿੱਦਾਂ ਲਿਖ ਨਹੀਂ ਸ- ਲਿਖ ਘੱਟ ਹੁੰਦਾ ਨਾ ਫਿਰ ਡਰਾਈਵ ਕਰਦੇ ਕਰਦੇ, ਸਿੰਗਲ ਰੋਡ ਜਾਂ ਰੋਡ ਆ। ਹਾਂਜੀ
ਹਾਂਜੀ ਜੀ।
ਹਾਂਜੀ, ਮੈਂ ਤਾਂ ਨਵੇਂ ਸਾਲ ਦੀਆਂ ਵਧਾਈਆਂ ਦੇ ਦੇਣਾ ਜੀ।
ਜੀ ਬਿਲਕੁਲ, ਆਜੋ ਫਿਰ।
ਹਲੇ ਹਾਂਜੀ
ਹੂੰ ਹੂੰ।
ਹਾਂਜੀ, ਕਿਸੇ ਨੇ ਲਿਖਿਆ ਜੀ ਆਪਣੇ ਪ- ਮੈਨੂੰ ਪਤਾ ਨਹੀਂ ਕਿਹਨਾਂ ਦੇ ਲਿਖਿਆ ਸੀਗਾ, ਬੜਾ ਵਧੀਆ, ਤੇ ਪਰ ਬਾਅਦ ਵਿੱਚ ਮੈਂ ਹਰਪਾਲ ਪਾਲੀ ਮਾਨਸੇ ਵਾਲਿਆਂ ਉਹਨਾਂ ਦਾ ਗੀਤ ਸਾਂਝਾ ਕਰ ਦੂੰਗਾ ਨਾਲ।
ਹੂੰ ਹੂੰ। ਜੀ ਜ਼ਰੂਰ ਜ਼ਰੂਰ।
ਹਾਂਜੀ ਹਾਂਜੀ ਹਾਂਜੀ, ਉਹਨੇ ਲਿਖਿਆ ਜੀ, ਦੂਰ ਸਭ ਹਨੇਰਾ ਹੋਵੇ, ਖਿੜਿਆ ਸਵੇਰਾ ਹੋਵੇ, ਚੂਕਦੀਆਂ ਚਿੜੀਆਂ ਨੇ ਮੱਲਿਆ ਬਨੇਰਾ ਹੋਵੇ। ਦੂਰ ਸਭ ਹਨੇਰਾ ਹੋਵੇ, ਖਿੜਿਆ ਸਵੇਰਾ ਹੋਵੇ, ਚੂਕਦੀਆਂ ਚਿੜੀਆਂ ਨੇ ਮੱਲਿਆ ਬਨੇਰਾ ਹੋਵੇ। ਟੱਲੀਆਂ ਦੀ ਆਵਾਜ਼ ਹੋਵੇ, ਅਨਹਦ ਨਾਦ ਹੋਵੇ, ਭਾਟੜੇ ਦੀ ਹੇਕ ਹੋਵੇ, ਚੁੱਲ੍ਹਿਆਂ 'ਚ ਸੇਕ ਹੋਵੇ। ਫੁੱਲਾਂ ਤੇ ਤਰੇਲ ਹੋਵੇ, ਆਪਣਿਆਂ ਮੇਲ ਹੋਵੇ। ਫੁੱਲਾਂ ਤੇ ਤਰੇਲ ਹੋਵੇ, ਆਪਣਿਆਂ ਮੇਲ ਹੋਵੇ, ਕਿਧਰੇ ਨਾ ਜੰਗ ਹੋਵੇ, ਸੱਜਣਾ ਦਾ ਸੰਗ ਹੋਵੇ। ਜਪ ਜੀ ਦਾ ਬੋਲ ਹੋਵੇ, ਤੇਰਾ ਤੇਰਾ ਤੋਲ ਹੋਵੇ। ਜਪ ਜੀ ਦਾ ਬੋਲ ਹੋਵੇ, ਤੇਰਾ ਤੇਰਾ ਤੋਲ ਹੋਵੇ। ਅੱਗੇ ਜੀ ਵਧਾਈਆਂ।
ਵਾਹ, ਕੀ ਬਾਤ ਹੈ ਵਾਕਈ ਅ, ਕੁਲਵੰਤ ਜੀ, ਬਹੁਤ ਸੋਹਣੀ ਟਿਊਨ ਸੀ ਤੁਹਾਡੀ, ਜਿਹੜੀ ਜੀ ਕਰਦਾ ਵੀ ਤੁਸੀਂ ਗਾਈ ਚੱਲੋ ਤੇ ਅਸੀਂ ਸੁਣੀ ਚੱਲੀਏ।
ਉਹ ਨਵੇਂ ਸਾਲ।
ਬਹੁਤ ਹੀ ਵਧੀਆ।
ਸ਼ੁਕਰੀਆ, ਪਰ ਮੈਨੂੰ ਲੱਗਦਾ ਮੇਰਾ ਹੁਣ ਸਿਗਨਲ ਇੱਕ ਦਾਣਾ ਜਿਹਾ ਰਹਿ ਗਿਆ, ਪਤਾ ਨਹੀਂ ਚੱਲ ਆਵਾਜ਼ ਆਊਗੀ ਸਹੀ ਜਾਂ ਨਹੀਂ।
ਜੀ।
ਚਲੋ ਮੈਂ ਕਰਦਾ ਟਰਾਈ।
ਹਾਂਜੀ।
ਹਰਪਾਲ ਪਾਲੀ ਮਾਨਸੇ ਵਾਲਿਆਂ ਉਹਨਾਂ ਦਾ ਲਿਖਿਆ ਜੀ। ਉਹ ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਿਓ। ਅਸੀਂ ਮੋਹ ਵਿੱਚ ਗੁੰਨ ਕੇ ਬਣਾਈਆਂ, ਦੋਸਤੋ ਕਬੂਲ ਕਰਿਓ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਿਓ। ਜਿਹੜੇ ਜਿਹੜੇ ਮਿੱਤਰ ਕਲੋਜ ਦਿਲਦਾਰ ਨੇ, ਜਿਨ੍ਹਾਂ ਨਾਲ ਅਦਬ ਮੁਹੱਬਤ ਪਿਆਰ ਨੇ।
ਜਿਨ੍ਹਾਂ ਨੂੰ ਮੈਂ ਜਾਣਦਾ ਜਾਂ ਜਿਹੜੇ ਮੈਨੂੰ ਜਾਣਦੇ ਨੇ, ਉਮਰਾਂ 'ਚ ਛੋਟੇ ਵੱਡੇ ਚਾਹੇ ਮੇਰੇ ਹਾਣ ਦੇ ਨੇ। ਰਿਸ਼ਤਾ ਨੀ ਕੋਈ ਭਾਵੇਂ ਰਿਸ਼ਤੇ ਤੋਂ ਵੱਧ ਨੇ, ਕਦੇ ਕਦੇ ਮੈਨੂੰ ਮੇਰਾ ਜਾਪਦੇ ਜੋ ਅੱਧ ਨੇ। ਪੈਰ ਪੈਰ ਉੱਤੇ ਜਿਨ੍ਹਾਂ ਨੇ ਨਿਭਾਈਆਂ, ਦੋਸਤੋ ਕਬੂਲ ਕਰਿਓ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਿਓ। ਦਿਨ ਆਖੋ ਦਿਨ ਹੋਵੇ, ਰਾਤ ਆਖੋ ਰਾਤ ਹੋਵੇ, ਛੂਹ ਜਾਏ ਬੁਲੰਦੀਆਂ ਨੂੰ ਐਸੀ ਸ਼ੁਰੂਆਤ ਹੋਵੇ। ਦਿਨ ਆਖੋ ਦਿਨ ਹੋਵੇ, ਰਾਤ ਆਖੋ ਰਾਤ ਹੋਵੇ, ਛੂਹ ਜਾਏ ਬੁਲੰਦੀਆਂ ਨੂੰ ਐਸੀ ਸ਼ੁਰੂਆਤ ਹੋਵੇ। ਬਣ ਜੈਸੇ ਉਹਨਾਂ ਕੰਮ ਜਿਹੜੇ ਨੂੰ ਵੀ ਹੱਥ ਪਾਵੋ, ਪੈਰ ਸਕਸੈਸ ਚੁੰਮੇ ਟੀਸੀਆਂ ਤੇ ਪਹੁੰਚ ਜਾਵੋ। ਮਿਲੇ ਤਕਦੀਰਾਂ ਲੈ ਕੇ ਭਰੀਆਂ ਕਟੋਰੀਆਂ, ਪੂਰੇ ਹੋਣ ਮਨ ਦੀਆਂ ਸੁਫਨੇ ਸਟੋਰੀਆਂ। ਸਮਾਂ ਪੱਖ ਵਿੱਚ ਭੁਗਤੇ ਗਵਾਈਆਂ, ਦੋਸਤੋ ਕਬੂਲ ਕਰਨਾ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਨਾ। ਦੁੱਖ ਦੀ ਘੜੀ ਨਾ ਹੋਵੇ ਸੁੱਖ ਭਰੇ ਹਾਮੀਆਂ, ਲਾਭ ਲਾਭ ਲੱਭ ਜਾਣ ਖੋ ਜਾਣ ਹਾਨੀਆਂ। ਦੁੱਖ ਦੀ ਘੜੀ ਨਾ ਹੋਵੇ ਸੁੱਖ ਭਰੇ ਹਾਮੀਆਂ, ਲਾਭ ਲਾਭ ਲੱਭ ਜਾਣ ਖੋ ਜਾਣ ਹਾਨੀਆਂ। ਪਵੇ ਨਾ ਕਲੇਸ਼ ਅਲ ਜਾਵੇ ਨਾ ਇਹ ਜ਼ਿੰਦਗੀ, ਰੱਬ ਰੱਬ ਰੱਖੇ ਰੱਬ ਤੁਹਾਨੂੰ ਭਰ ਕੇ ਰੱਖੇ, ਰੱਬ ਭਰ ਕੇ ਕਲਾਵੇ ਵਿੱਚ ਜ਼ਿੰਦਗੀ। ਫੁਰਤੀ ਦੀ ਵਾਸ਼ਨਾ ਤੇ ਚੁਸਤੀ ਦੀ ਵਾਸ਼ਨਾ, ਦੇਹੀ ਵਿੱਚੋਂ ਆਵੇ ਤੰਦਰੁਸਤੀ ਦੀ ਵਾਸ਼ਨਾ। ਲਵੇ ਲੱਗਣ ਨਾ ਰੋਗ ਤੇ ਦਵਾਈਆਂ, ਦੋਸਤੋ ਕਬੂਲ ਕਰਨਾ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਨਾ। ਅੱਖਾਂ ਬੰਦ ਕੀਤੀਆਂ ਤੇ ਅੱਡ ਲਈਆਂ ਬਾਹਾਂ ਨੇ, ਬੁੱਲਾਂ ਉੱਤੇ ਸੁੱਚੀ ਅਰਦਾਸ ਤੇ ਦੁਆਵਾਂ ਨੇ। ਅੱਖਾਂ ਬੰਦ ਕੀਤੀਆਂ ਤੇ ਅੱਡ ਲਈਆਂ ਬਾਹਾਂ ਨੇ, ਬੁੱਲਾਂ ਉੱਤੇ ਸੁੱਚੀ ਅਰਦਾਸ ਤੇ ਦੁਆਵਾਂ ਨੇ। ਕਰਿਓ ਕਬੂਲ ਮੇਰੇ ਪਿਆਰ ਦੀ ਸਲੇਟ ਐ, ਤੁਹਾਡੇ ਹਰਪਾਲ ਕੋਲੇ ਅੱਖਰਾਂ ਦੀ ਭੇਟ ਐ। ਕਰਿਓ ਕਬੂਲ ਮੇਰੇ ਪਿਆਰ ਦੀ ਸਲੇਟ ਐ, ਤੁਹਾਡੇ ਹਰਪਾਲ ਕੋਲੇ ਅੱਖਰਾਂ ਦੀ ਭੇਟ ਐ। ਖੁਸ਼ੀ ਨਾਲ ਰੰਗਦਾਰ ਸ਼ਾਮਾਂ ਰਹਿਣ ਹੁੰਦੀਆਂ, ਮੇਲ ਗੇਲ ਹੁੰਦੇ ਤੇ ਸਲਾਮਾਂ ਰਹਿਣ ਹੁੰਦੀਆਂ। ਮਾਫ ਕਰ ਦਿਓ ਲੇਟ ਭਾਵੇਂ ਆਈਆਂ, ਦੋਸਤੋ ਕਬੂਲ ਕਰਨਾ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਨਾ। ਅਸੀਂ ਮੋਹ ਵਿੱਚ ਗੁੰਨ ਕੇ ਬਣਾਈਆਂ, ਦੋਸਤੋ ਕਬੂਲ ਕਰਨਾ। ਨਵੇਂ ਸਾਲ ਦੀਆਂ ਭੇਜਦਾ ਵਧਾਈਆਂ, ਦੋਸਤੋ ਕਬੂਲ ਕਰਨਾ।
ਵਾਹ, ਕਿਆ ਬਾਤ ਹੈ।
ਸ਼ੁਕਰੀਆ ਜੀ।
ਸੋ ਕੁਲਵੰਤ ਜੀ, ਬਹੁਤ ਹੀ ਸੋਹਣੀਆਂ ਵਧਾਈਆਂ ਨਵੇਂ ਸਾਲ ਦੀਆਂ ਤੇ ਬਹੁਤ ਸੋਹਣਾ ਅੰਦਾਜ਼ ਤੇ ਬਹੁਤ ਸਾਰੇ ਆਪਣੇ ਕੋਲੇ ਸੁਨੇਹੇ ਵੀ ਪਹੁੰਚ ਗਏ ਨੇ। ਸਿਕੰਦਰ ਸਿੰਘ ਔਜਲਾ ਜੀ ਅਮਰੀਕਾ ਤੋਂ ਕਹਿ ਰਹੇ ਆ, ਸੇਖੋਂ ਵੀਰ ਜੀ ਹਰ ਵਾਰ ਦੀ ਤਰ੍ਹਾਂ ਕਮਾਲ, ਹਮੇਸ਼ਾ ਦੀ ਤਰ੍ਹਾਂ, ਤੇ ਨਾਲ ਹੀ ਥੰਬਸ ਅਪ ਤੇ ਇੱਕ ਬਹੁਤ ਹੀ ਸੋਹਣਾ ਗੁਲਾਬ ਦਾ ਫੁੱਲ ਇਹਨਾਂ ਦੇ ਵੱਲੋਂ ਪਹੁੰਚ ਗਿਆ। ਇਕਬਾਲ ਮੰਗਟ ਜੀ ਕਹਿ ਰਹੇ ਆ, ਬਹੁਤ ਹੀ ਸੋਹਣਾ ਗੀਤ ਹਮੇਸ਼ਾ ਦੇ ਵਾਂਗ ਤੇ ਬਹੁਤ ਖੂਬਸੂਰਤ, ਸਤਿ ਸ਼੍ਰੀ ਅਕਾਲ ਸਿਕੰਦਰ ਜੀ ਹੋਰਾਂ ਵੱਲੋਂ। ਗੁਰਦੀਪ ਕੌਰ ਜੀ ਜਿਹੜੇ ਆ ਓਟਾਵਾ ਵਾਲੇ ਕਹਿ ਰਹੇ ਆ ਜੀ, very nice, happy new year ਵੀਰੇ, ਕਿਆ ਬਾਤ ਹੈ। ਤੇ ਜਸਵੰਤ ਜਸਵਿੰਦਰ ਸਿੰਘ ਜੀ ਕਹਿ ਰਹੇ ਆ ਐਕਸੀਲੈਂਟ ਕੁਲਵੰਤ ਜੀ। ਤੇ ਨਾਲ ਹੀ ਜੇ ਆਪਾਂ YouTube ਤੇ ਪਹੁੰਚੇ ਹੋਏ ਸੁਨੇਹਿਆਂ ਤੋਂ ਬਾਅਦ WhatsApp ਦੇ ਸੁਨੇਹਿਆਂ ਦੇ ਵੱਲ ਰੁਖ ਕਰੀਏ ਤਾਂ ਸਭ ਤੋਂ ਪਹਿਲਾਂ ਸੁਨੇਹਾ ਜਿਹੜਾ ਹੈ ਸਾਡੇ ਕੋਲ ਪਹੁੰਚ ਚੁੱਕਿਆ ਅਵਤਾਰ ਜੀ ਹੋਰਾਂ ਦਾ ਦੇਹਰਾਦੂਨ ਉੱਤਰਾਖੰਡ ਤੋਂ। ਸੋ ਅਵਤਾਰ ਜੀ ਕਹਿ ਰਹੇ ਆ ਬਹੁਤ ਹੀ ਸੋਹਣਾ ਗੀਤ ਪੇਸ਼ ਕੀਤਾ ਜਿਹੜਾ ਕੁਲਵੰਤ ਜੀ ਹੋਰਾਂ ਨੇ, ਸੋ ਬਹੁਤ ਬਹੁਤ ਸ਼ੁਕਰੀਆ। ਤੇ ਨਾਲ ਹੀ ਅਗਲਾ ਜਿਹੜਾ ਸੁਨੇਹਾ ਭੀਮ ਸੈਨ ਜੀ ਹੋਰਾਂ ਵੱਲੋਂ ਪਹੁੰਚ ਚੁੱਕਿਆ, ਸੋ ਭੀਮ ਸੈਨ ਜੀ ਵੀ ਵਾਹ ਜੀ ਵਾਹ ਕਹਿ ਰਹੇ ਨੇ। ਜਸਵੀਰ ਭਲੂਰੀਆ ਜੀ ਕਹਿ ਰਹੇ ਆ ਕਮਾਲ ਦੀਆਂ ਵਧਾਈਆਂ, ਬਾ ਕਮਾਲ ਕਲਮ ਤੇ ਪੇਸ਼ਕਾਰੀ। ਤੇ ਨਾਲ ਹੀ ਅਗਲਾ ਸੁਨੇਹਾ ਰਾਜੂ ਕਿਰਨ ਬੱਸੀ ਜੀ ਹੋਰਾਂ ਦਾ ਸਾਡੇ ਕੋਲ ਵੈਨਕੂਵਰ ਕੈਨੇਡਾ ਤੋਂ ਪਹੁੰਚਿਆ ਜੀ, ਇਹ ਵੀ ਕਹਿ ਰਹੇ ਬਹੁਤ ਹੀ ਖੂਬਸੂਰਤ ਗੀਤ ਕੁਲਵੰਤ ਜੀ ਹੋਰਾਂ ਦੇ ਵੱਲੋਂ ਸਾਂਝਾ ਕੀਤਾ ਗਿਆ, ਬਹੁਤ ਬਹੁਤ ਸ਼ੁਕਰੀਆ। ਤੇ ਜਸਕਰਨ ਜੀ ਕਹਿ ਰਹੇ ਸੇਖੋਂ ਸਾਹਿਬ ਕਮਾਲ ਕਰਤੀ, ਬਹੁਤ ਸੋਹਣੀਆਂ ਵਧਾਈਆਂ, ਤੁਹਾਨੂੰ ਵੀ ਨਵੇਂ ਸਾਲ ਦੀਆਂ ਮੁਬਾਰਕਾਂ। ਗੁਰਦੀਪ ਜੀ ਵੀ ਕਹਿ ਰਹੇ ਨੇ ਜੀ ਬਹੁਤ ਸਾਰੀਆਂ ਥੰਬਸ ਅਪ ਦੇ ਨਾਲ ਆਪਣੇ ਜਿਹੜੇ ਰਿਐਕਸ਼ਨਸ ਪਹੁੰਚੇ ਨੇ ਪਟਿਆਲਾ ਤੋਂ, ਸੋ ਬਹੁਤ ਬਹੁਤ ਸ਼ੁਕਰੀਆ ਗੁਰਦੀਪ ਜੀ ਇੰਨੇ ਥੰਬਸ ਅਪਸ ਦੇ ਲਈ। ਤੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਮਨਪ੍ਰੀਤ ਜੀ ਵਾਲਵਰ ਹੈਂਪਟਨ ਵਾਲੇ ਕਹਿ ਰਹੇ ਆ ਬਹੁਤ ਖੂਬ, ਵੈਰੀ ਨਾਈਸ, ਬਹੁਤ ਖੂਬ। ਤੇ ਬਹੁਤ ਬਹੁਤ ਸ਼ੁਕਰੀਆ ਕੁਲਵੰਤ ਜੀ ਬਹੁਤ ਸੋਹਣੇ ਗੀਤ ਦੀ ਸਾਂਝ ਪਾਉਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ,
ਸੁਖਵਿੰਦਰ ਸਿੰਘ ਜੀ ਉਹ ਵੀ ਕਹਿ ਰਹੇ ਨੇ ਜੀ ਬਹੁਤ ਵਧੀਆ ਗੀਤ ਜਿਹੜਾ ਕੁਲਵੰਤ ਜੀ ਹੋਰਾਂ ਨੇ ਗਾਇਆ।
ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ ਜੀ ਪਸੰਦ ਕਰਨ ਲਈ ਤੇ ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ ਕਰੀ।
ਜੀ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ ਕੁਲਵੰਤ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ, ਇਸ ਮੰਚ ਤੇ ਆਉਣ ਦੇ ਲਈ। ਸੋ ਬਿਲਕੁਲ ਜੀ, ਇਹ ਸਨ ਕੁਲਵੰਤ ਜੀ ਫਰਿਜ਼ਨੋ ਵਾਲੇ ਜੋ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਸੋਹਣੀਆਂ ਰੌਣਕਾਂ ਜਿਹੜੀਆਂ ਨੇ ਲਾ ਕੇ ਗਏ ਨੇ। ਤੇ ਆਪਾਂ ਹੁਣ ਚੱਲਦੇ ਹਾਂ ਗੁਰਦੀਪ ਜੀ ਹੋਰਾਂ ਵੱਲ ਜੋ ਓਟਾਵਾ ਤੋਂ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨਗੇ ਤੇ ਦੇਖਾਂਗੇ ਗੁਰਦੀਪ ਜੀ ਕੀ ਲੈ ਕੇ ਆਉਣਗੇ। ਤੇ ਇਕਬਾਲ ਜੀ ਕਹਿ ਰਹੇ ਮੈਨੂੰ ਅਖੀਰ ਦੇ ਵਿੱਚ ਲੈ ਲਿਓ। ਇਕਬਾਲ ਜੀ, ਆਪਾਂ ਅਖੀਰ ਦੇ ਵਿੱਚ ਲਾਵਾਂਗੇ ਰੌਣਕਾਂ, ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕਰਾਂਗੇ